ਚੱਲ ਇਹ ਆ ਕਿ ਟਾਈਮ ਨਾਲ ਸਾਰਾ ਕੰਮ ਨਿਬੜ ਗਿਆ ਵਾ, ਜ਼ਿਆਦਾ ਮੈਨੂੰ ਨਿਆਣਿਆਂ ਦਾ ਸੀ। ਉੱਦਾਂ ਨਾ ਇੱਕ ਗੱਲ ਵਾ, ਅੱਜ ਨਿਆਣੇ ਬੜੇ ਖੁਸ਼ ਸੀ। ਹੁਣ ਭਾਜੀ ਰੋਜ਼ ਸਕੂਲ ਛੱਡਣ ਚੱਲ ਜਾਂਦੇ ਆ ਨਾ, ਤੇ ਸੱਚੇ ਪਾਤਸ਼ਾਹ ਪਰਮਾਤਮਾ ਨੇ ਸ਼ੁਕਰ ਕੀਤਾ ਕਿ ਭਾਜੀ ਵੀ ਠੀਕ ਹੋ ਗਏ ਆ। ਤੇ ਨਿਆਣੇ ਵੀ ਕਿੰਨੇ ਖੁਸ਼ ਵਾ ਕਿ ਚੱਲ ਸਾਡਾ ਤਾਊ ਠੀਕ ਹੋ ਗਿਆ ਵਾ। ਤੇ ਇੱਕ ਭਾਜੀ ਛੱਡ ਆਉਂਦੇ ਨਾ, ਹੁਣ ਤੁਰਨਾ ਨਹੀਂ ਪੈਂਦਾ। ਤੇ ਵੇਲਾ ਖੁਸ਼ੀ ਖੁਸ਼ੀ ਝੱਟ ਹੀ ਚੱਲ ਗਏ। ਅੱਜ ਵੀ ਇਹਨਾਂ ਨੂੰ ਕਾਹਲੀ ਪਈ ਸੀ ਕਿ ਮੰਮੀ ਛੇਤੀ ਛੇਤੀ ਟਿਫਨ ਬਣਾ ਦੇ ਸਾਨੂੰ, ਅਸੀਂ ਚੱਲ ਜੀਏ। ਹੁਣ ਬੜੀਆਂ ਖੁਸ਼ ਹੁੰਦੀਆਂ। ਜੋਤ ਵੇ ਕਿੱਦਾਂ ਕੱਲ੍ਹ ਕਹਿਣ ਡਈ, ਮੰਮਾ ਜਦੋਂ ਸਕੂਲ ਤਾਊ ਛੱਡਣ ਜਾਂਦੇ ਆ ਨਾ, ਤੇ ਸਾਰੇ ਬੱਚੇ ਵੇਂਹਦੇ ਆ ਕਿ ਅੱਗੇ ਤੁਸੀਂ ਤੁਰ ਕੇ ਆਉਂਦੀਆਂ ਤੇ ਹੁਣ ਤੁਸੀਂ ਮੋਪੜ ਤੇ ਆਉਣ ਡਈਆਂ ਈ। ਇੰਨੇ 'ਚ ਬੜੀਆਂ ਖੁਸ਼ ਵਾ। ਚੱਲ ਇਹ ਆ, ਇਹ ਖੁਸ਼ ਆ ਤੇ ਸਭ ਕੁਛ ਠੀਕ ਵਾ, ਹੋਰ ਮੈਨੂੰ ਕੀ ਚਾਹੀਦਾ ਵਾ। ਸੱਚੇ ਪਾਤਸ਼ਾਹ ਆਂਹਦੇ ਆ ਨਾ, ਕੋਈ ਮਾੜਾ ਚੰਗਾ ਵੇਲਾ ਆਉਂਦਾ ਤੇ ਟਲ ਜਾਂਦਾ। ਸਾਡੀ ਵੀ ਜ਼ਿੰਦਗੀ 'ਚ ਆਇਆ ਤੇ ਟਲ ਗਿਆ, ਸਾਰਾ ਕੁਛ ਵਧੀਆ ਹੋ ਗਿਆ ਵਾ। ਚੱਲ ਇਹ ਆ ਕਿ ਹੁਣ ਸਾਰਾ ਕੰਮ ਨਿਬੜ ਗਿਆ ਵਾ, ਟੈਨਸ਼ਨ ਮੁੱਕ ਗਈ ਆ। ਜ਼ਿਆਦਾ ਰਸੋਈ ਦਾ ਹੁੰਦਾ, ਰਸੋਈ 'ਚ ਨਾ ਗਰਮੀ ਵੀ ਬੜੀ ਆ। ਇਹ ਆ ਕਿ ਚੱਲ ਰਸੋਈ ਸਾਂਭੀ ਗਈ ਆ। ਆਹ ਡੱਬਾ ਨਾ ਗਿੱਲਾ ਹੀ ਰਹਿ ਗਿਆ ਈ।
ਪੰਮ।
ਹਾਂਜੀ ਦੀਦੀ।
ਤੂੰ ਹਜੇ ਤੱਕ ਇੱਥੇ ਹੀ ਲੱਗੀ ਆ? ਤੂੰ ਪਹਿਲਾਂ ਕੁੜੀਆਂ ਤੋਰ ਲੈਣੀਆਂ ਸੀ ਨਾ, ਫੇਰ ਬਾਕੀ ਕੰਮ ਹੋ ਜਾਣੇ ਸੀ।
ਦੀਦੀ ਤੁਸੀਂ ਵੇਖਿਆ ਨਾ, ਤੁਸੀਂ ਤਾਂ ਅੰਦਰ ਹੋਣੇ ਆ ਤੇ ਨੂਰ ਹੋਣੀ ਤੇ ਚੱਲ ਵੀ ਗਈਆਂ ਭਾਜੀ ਦੇ ਨਾਲ। ਉਹ ਤੇ ਆਂਦੇ ਮੰਮਾ ਨੂੰ ਛੇਤੀ ਛੇਤੀ ਟਿਫਨ ਬਣਾ ਦੇ, ਮੈਂ ਤਾਂ ਆਖਿਆ ਚੱਲ ਮੈਂ ਛੱਡ ਆਉਂਦੀ ਆ, ਰੋਜ਼ ਕਿੱਥੇ ਸਕੂਟਰੀ ਤੇ ਐਵੇਂ ਤੇਲ ਫੂਕਦੇ ਜਾਣਾ ਵਾ।
ਹਾਂ।
ਤੇ ਉਹ ਭਾਜੀ ਕਹਿੰਦਾ ਨਹੀਂ ਮੈਂ ਛੱਡ ਆਉਂਦੀ ਆ। ਤੇ ਨਿਆਣਿਆਂ ਦੇ ਕਿਤੇ ਮੂੰਹ ਵੇਖਣ ਹੀ ਵਾਲੇ, ਇੰਨੀਆਂ ਖੁਸ਼ ਹੋ। ਆਂਦੀ ਮੰਮਾ ਆਪਾਂ ਜਾਂਦੇ ਆ ਨਾ ਸਕੂਲੇ, ਆਂਦੀ ਮੇਰੀਆਂ ਸਹੇਲੀਆਂ ਸਾਰੀਆਂ ਆਂਦੀਆਂ ਵਾ ਕਿ ਹੈਂ ਤੁਸੀਂ ਅੱਗੇ ਨੂਰ ਤੁਰ ਕੇ ਆਉਂਦੀਆਂ ਇੰਨੇ ਇੰਨੇ ਬੈਗ ਭਾਰੇ ਲੈ ਕੇ, ਤੇ ਹੁਣ ਤੁਸੀਂ ਝੱਟ ਹੀ ਆ ਜਾਂਦੀਆਂ ਮੋਪੜ ਦੇ ਉੱਤੇ।
ਹਾਂ। ਅੱਛਾ।
ਆਂਦੀ ਮੈਂ ਕਿਹਾ ਸਾਨੂੰ ਸਾਡੇ ਡੈਡੀ ਵੱਡੇ ਛੱਡ ਜਾਂਦੇ। ਆਂਦੀ ਮੰਮਾ ਹੁਣ ਨੀ ਮੈਂ ਤਾਊ ਕਿਹਾ ਕਰਨਾ, ਮੈਂ ਵੱਡੇ ਡੈਡੀ ਕਿਹਾ ਕਰਨਾ ਵਾ। ਆਂਦੀ ਸਾਰੇ ਬੱਚੇ ਮੰਮੀ ਡੈਡੀ ਆਂਦੇ ਆ ਨਾ, ਤੇ ਅਸੀਂ ਆਪਣੇ ਡੈਡੀ ਨੂੰ ਵੱਡੇ ਡੈਡੀ ਕਿਹਾ ਕਰਨਾ ਵਾ। ਮੈਂ ਕਿਹਾ ਕੋਈ ਨੀ।
ਨਿਆਣਿਆਂ ਨੂੰ ਰੀਝ ਤੇ ਆਉਂਦੀ ਆ।
ਹਾਂਜੀ ਹਾਂਜੀ।
ਤੇ ਚੱਲ ਕੋਈ ਗੱਲ ਨੀ, ਮੈਨੂੰ ਤੇ ਇਹ ਹੀ ਮੈਂ ਕਿਹਾ ਪਤਾ ਨੀ ਕਿਤੇ ਕੁੜੀਆਂ ਲੇਟ ਨਾ ਹੋ ਗਈਆਂ ਹੋਣ। ਮੈਂ ਤੇ ਹੁਣ ਦੇਖਿਆ ਟਾਈਮ ਨਾਲ ਝਾਤੀ ਮੇਰੀ ਹੁਣ ਵੱਜੀ।
ਨਹੀਂ।
ਮੈਂ ਤੇ ਡਈ ਹਾਂ ਝਾੜੂ ਲਾਉਣ, ਉਧਰ ਕੋਠਾ ਸਾਫ਼ ਕਰਕੇ ਆਈ ਆ, ਉੱਤੇ ਕਿੰਨਾ ਹੀ ਖਲਾਰ ਪਿਆ ਦਾ ਸੀ, ਗੁਆਂਢੀਆਂ ਨੇ ਬਾਲਣ ਰੱਖੇ ਦਾ ਸੀ ਉੱਤੇ ਕੋਠੇ ਤੇ, ਤੇ ਉਹ ਸਾਰਾ ਉੱਡ ਉੱਡ ਕੇ ਕੱਖ ਕਾਣ ਇੱਧਰ ਨੂੰ ਆਉਣ ਡਿਆ ਸੀ।
ਆਹ ਨਹੀਂ।
ਤੇ ਉਹ ਸਾਰਾ ਮੈਂ ਹੁਣ ਝਾੜੂ ਝੂੜੂ ਲਾ ਕੇ ਆਈ ਆ ਉੱਤੇ ਵੀ।
ਵੇਖ ਕੇ ਤੇ ਮੈਂ ਵੀ ਇੱਕ ਦਿਨ ਆਈ, ਬੜੀ ਸਲਾਬ ਜਿਹੀ ਹੋਈ ਤੇ ਮੈਂ ਸੋਚਿਆ ਸੀ ਲਾਵਾਂ ਝਾੜੂ, ਤੇ ਫਿਰ ਮੇਰੇ ਦਿਮਾਗ ਚੋਂ ਨਿਕਲ ਗਿਆ।
ਚੱਲ।
ਚਲ ਵਧੀਆ ਹੋ ਗਿਆ ਤੁਸੀਂ ਕਰਤਾ ਵਾ, ਤੇ ਰਸੋਈ ਤੇ ਸਾਰੀ ਸਾਂਭ ਲਈ ਆ ਮੈਂ।
ਅੱਛਾ, ਤੇ ਹੁਣ ਕਿਹੜਾ ਕੰਮ ਰਹਿ ਗਿਆ ਵਾ?
ਕੁਛ ਨੀ ਦੀਦੀ, ਰਸੋਈ ਸਾਈ ਦਾ ਸਾਰਾ ਹੋ ਗਿਆ ਵਾ ਤੇ ਰੋਟੀ ਪਾਣੀ ਵੀ ਮੈਂ ਆਪਣੇ ਹੁਣ ਆਪਣੇ ਘਰ ਦਾ ਵੀ ਪਕਾ ਕੇ ਸਾਰਾ ਰੱਖ ਲਿਆ ਵਾ। ਤੇ ਤੁਸੀਂ ਤੁਹਾਨੂੰ ਦੱਸੋ ਮੈਨੂੰ ਕਿ ਤੁਹਾਨੂੰ ਮੈਂ ਰੋਟੀ ਹੁਣੇ ਦੇ ਦਾਂ, ਪਾ ਦਾਂ ਕਿ ਜਾਂ
ਨਹੀਂ ਨਹੀਂ, ਰੋਟੀ ਨਹੀਂ ਮੈਂ ਖਾਣੀ ਹੈਗੀ, ਕੱਪੜੇ ਆ ਥੋੜੇ ਜਿਹੇ ਧੋਣ ਵਾਲੇ ਤੇ ਉਹ ਮੈਂ ਧੋ ਲਵਾਂ, ਤੇ ਕੋਈ ਨੀ ਫਿਰ ਠਹਿਰ ਕੇ ਜੇ ਸੁੱਕ ਜਾਣਗੇ ਨਾ ਤੇ ਜੋੜ ਕੇ ਹੱਥੋਂ ਹੱਥੀ ਤੇ ਰੱਖ ਲਾਂਗੀ ਆ। ਹੁਣ ਗਰਮੀ ਬੜੀ ਹੈ, ਜਾ ਹੁਣ ਨਹਾ ਧੋ ਲੈ ਜਾ ਕੇ, ਤੇ ਮੈਂ ਵੀ ਕੱਪੜੇ ਧੋ ਕੇ ਤੇ ਬਸ ਲੱਗੀ ਮੈਂ ਵੀ ਨਹਾਉਣ। ਚੰਗਾ?
ਚਲੋ ਕੋਈ ਨੀ, ਆ ਗਈ।
ਆ ਜੀਂ।
ਠੀਕ।
ਵੇਖ ਲਾ, ਭਾਵੇਂ ਕੰਮ ਵਾ ਨਾ, ਕੰਮ ਕਰਨਾ ਨਾ ਇੰਨਾ ਭਾਰੂ ਲੱਗਦਾ। ਗੱਲ ਹੁੰਦੀ ਆ ਆਪਣੇ ਜੀਆਂ ਦੇ ਪਿਆਰ ਦੀ। ਹੁਣ ਦੀਦੀ ਨੇ ਏਡੇ ਪਿਆਰ ਨਾਲ ਕਿਹਾ ਵਾ ਨਾ ਕਿ ਲੈ ਮੈਂ ਕੋਈ ਕੰਮ ਕਰ ਲੈਂਦੀ ਹਾਂ, ਤੇ ਇਹ 'ਚ ਹੀ ਮੇਰਾ ਅੱਧਾ ਕੰਮ ਵੰਡਾਇਆ ਗਿਆ। ਭਾਵੇਂ ਦੀਦੀ ਕੰਮ ਕਰ ਲਏ, ਭਾਵੇਂ ਮੈਂ ਕਰ ਲਾਂ, ਬੰਦਾ ਕੰਮ ਤੇ ਵੰਡ ਚੁੰਡ ਕੇ ਹੋ ਹੀ ਜਾਣਾ ਹੁੰਦਾ ਵਾ। ਬਸ ਪਰਮਾਤਮਾ ਹੁਣ ਏਦਾਂ ਹੀ ਸਾਡਾ ਪਿਆਰ ਬਣਾਈ ਰੱਖੀ। ਬੜੀਆਂ ਟੈਨਸ਼ਨਾਂ ਆਪਣੇ ਦਿਮਾਗ ਤੇ ਲੈ ਲਈਆਂ ਵਾਂ। ਹੁਣ ਸਾਰਾ ਕੁਛ ਏਦਾਂ ਹੀ ਠੀਕ ਠਾਕ ਰੱਖੀ ਸੱਚੇ ਪਾਤਸ਼ਾਹ। ਹੁਣ ਇਹ ਘਰ ਨੂੰ ਕਦੇ ਕਿਸੇ ਦੀ ਮਾੜੀ ਨਜ਼ਰ ਨਾ ਲੱਗੇ ਤੇ ਜੀਆਂ ਦਾ ਵੀ ਪਿਆਰ ਏਦਾਂ ਹੀ ਬਣਿਆ ਰਵੇ, ਹੋਰ ਕੱਖ ਨਹੀਂ ਚਾਹੀਦਾ। ਚੱਲ ਪੰਮ, ਹੁਣ ਏਦਾਂ ਗੱਲੀਂ ਨਾ ਲੱਗੀ ਰਵੀਂ। ਇਹ ਆ ਕਿ ਚੱਲ ਹੁਣ ਬਾਹਰ ਕੋਈ ਮਾੜਾ ਜਿਹਾ ਵੇਖ ਲਾਂ, ਜੇ ਦੀਦੀ ਕੱਪੜੇ ਧੋਣ ਡਈ ਹੈ ਨਾ, ਤੇ ਉਹਦੇ ਨਾਲ ਕੱਪੜੇ ਧਵਾ ਲੈਂਦੀ ਆ। ਫਿਰ ਹੱਥੋਂ ਹੱਥੀ ਚੱਲ ਕੱਪੜੇ ਧੁੱਪ ਜਾਣਗੇ ਨਾ, ਤੇ ਨਹਾ ਕੇ ਵਿਹਲੀਆਂ ਹੋ ਜਾਣਗੀਆਂ। ਰਸੋਈ ਦਾ ਤਾਂ ਨਿਬੜ ਗਿਆ, ਪੌਣਾ ਜਿਹਾ ਲੈ ਹੀ ਜਾਂਦੀ ਆ, ਨਾਲੇ ਧੁੱਪ ਜੂਗਾ।
ਆ ਵੀ ਗਏ ਤੁਸੀਂ?
ਹੋਰ। ਓਦਾਂ ਅੱਜ ਨਾ ਮੈਨੂੰ ਬੜਾ ਵਧੀਆ ਲੱਗਾ ਲੈ।
ਕਿਉਂ? ਅੱਜ ਕੀ ਹੋ ਗਿਆ ਵੱਖਰਾ?
ਕੁੜੀਆਂ ਖਿਲਾਰ ਕੇ। ਉਹ ਕੁੜੀਆਂ ਖਿਲਾਰ ਕੇ ਕਹਿੰਦੀਆਂ, ਵੱਡੇ ਪਾਪਾ, ਮੈਂ ਚੀਜ਼ ਲੈਣੀ ਆ।
ਅੱਛਾ।
ਹਾਂ, ਚਿਪਸਾਂ ਦੇ ਪੈਕਟ ਤੇ ਕੁਰਕੁਰਿਆਂ ਦੇ ਪੈਕਟ ਲੈ ਕੇ ਦਿੱਤੇ ਉਹਨੂੰ।
ਅੱਛਾ, ਮੈਂ ਅੱਗੇ ਤੁਹਾਨੂੰ ਕਹਿਣਾ ਸੀ ਵੀ ਕੁੜੀਆਂ ਨੂੰ ਜਾਣ ਲੱਗਿਆਂ ਕੋਈ ਚੀਜ਼ ਲੈ ਦਿਆ ਕਰੋ ਖਾਣ ਨੂੰ। ਨਿਆਣੇ ਫਿਰ ਇੱਕ ਦੂਜੇ ਦੇ ਮੂੰਹ ਵੱਲ ਵੇਂਹਦੇ ਆ ਨਾ, ਤੇ ਫਿਰ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਇੱਕ ਬੱਚਾ ਖਾਣ ਡਿਆ ਤੇ ਦੂਜਾ ਲਾਗੇ ਏਦਾਂ ਹੀ ਬੈਠਾ ਰਹਿੰਦਾ ਵਾ।
ਨਹੀਂ, ਮੈਨੂੰ ਤੇ ਬੜੀ ਖੁਸ਼ੀ ਹੋਈ ਆ ਜਦੋਂ ਉਹਨੇ ਕਿਹਾ ਨਾ, ਵੱਡੇ ਪਾਪਾ ਮੈਨੂੰ ਲੈ ਕੇ ਦਿਓ, ਤੇ ਮੈਨੂੰ ਤਾਂ ਬੜਾ ਚੰਗਾ ਲੱਗਾ, ਸੱਚ ਦੱਸਾਂ।
ਚੱਲ ਵਿਪਨ, ਇਹੋ ਕੁਛ ਹੀ ਤੇ ਹੈਗਾ ਸਾਡੇ ਕੋਲ।
ਹਾਂ।
ਸਾਡੀਆਂ ਧੀਆਂ ਵੀ ਇਹੋ ਹੀ ਤੇ ਪੁੱਤ ਵੀ ਇਹੋ ਹੀ ਆ।
ਹੋਰ ਕੀ।
ਅਸੀਂ ਤੇ ਪੁੱਤਾਂ ਨਾਲੋਂ ਵੱਧ ਕੇ ਰੱਖੀਆਂ ਆ। ਅਸੀਂ ਤੇ ਕਿਤੇ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ।
ਅਸੀਂ ਤੇ ਐਵੇਂ ਆ ਵੱਖਰੇ ਵੱਖਰੇ ਰਹਿੰਦੇ, ਮਜ਼ਾ ਨਹੀਂ ਆਉਂਦਾ ਜ਼ਿੰਦਗੀ ਦਾ। ਹੁਣ ਵੇਖ ਲੈ ਕਿੰਨਾ ਮਜ਼ਾ ਆਉਣ ਡਿਆ ਜ਼ਿੰਦਗੀ ਜੀਣ ਦਾ। ਪੰਮ ਦਾ ਵੀ ਮਨ ਖੁਸ਼ ਵਾ ਤੇ ਕੁੜੀਆਂ ਦਾ ਵੀ ਇੰਨਾ ਮਨ ਖੁਸ਼ ਹੋਇਆ ਨਾ, ਪੁੱਛੋ ਕੁਛ ਨਾ ਲੈ ਵੀ। ਹੱਸਦੀਆਂ ਹੱਸਦੀਆਂ ਸਕੂਲ ਜਾਣ ਡੀਆਂ।
ਵਾਕਈ ਵਿਪਨ, ਹੈ ਤੇ ਏਦਾਂ ਹੀ ਆ। ਹੁਣ ਮੇਰੇ ਹੁੰਦਿਆਂ ਕੋਈ ਕੰਮ ਮੈਂ ਕਰਨ ਡਈ ਹੋਵਾਂਗੀ ਨਾ, ਜੇ ਸਾਹਮਣੇ ਵੇਖ ਲੈਣ ਨਾ, ਉਸੇ ਵੇਲੇ ਆ ਜਾਂਦੀਆਂ, ਹੱਥੋਂ ਝਾੜੂ ਖੋਹੀ ਜਾਣਗੀਆਂ, ਨਹੀਂ ਵੱਡੀ ਮੰਮਾ, ਅਸੀਂ ਕਰਦੇ ਆਂ, ਆਪਾਂ ਕਰਨਾ ਆਹ ਕੰਮ, ਤੁਸੀਂ ਬਹਿ ਜਾਓ ਜਾ ਕੇ। ਉਹ ਪਹਿਲਾਂ ਵਾਂਗੂ ਨਾ ਡਰਦੀਆਂ ਜਿਹੀਆਂ ਰਹਿੰਦੀਆਂ ਸੀ ਪਹਿਲਾਂ ਵੀ ਪਤਾ ਨਹੀਂ ਤਾਈ ਸਾਨੂੰ ਕਹਿ ਨਾ ਦੇਵੇ ਕਿਤੇ ਵੀ ਕੰਮ ਕਰੋ। ਤੇ ਹੁਣ ਮੈਂ ਕਹਿੰਦੀ ਨਹੀਂ ਤੇ ਹੁਣ ਆਪ ਆਉਣ ਆਣ ਕੇ ਭੱਜ ਭੱਜ ਕੇ ਕੰਮ ਕਰਦੀਆਂ ਸੀ ਫੜ ਫੜ ਕੇ।
ਉਹ ਐਵੇਂ ਥੋੜ੍ਹੀ ਕਹਿੰਦੇ ਸਿਆਣੇ ਕਿ ਨਿਆਣਾ ਜਿਹੜਾ ਪਿਆਰ ਦਾ ਭੁੱਖਾ ਹੁੰਦਾ ਵਾ। ਅਸੀਂ ਜਦੋਂ ਉਹਨੂੰ ਖਾਣ ਪੈਂਦੇ ਤੇ ਉਹ ਵਿਚਾਰੇ ਸਾਡੇ ਕਿੱਥੇ ਲਾਗੇ ਲੱਗਣਾ।
ਸਹੀ ਗੱਲ ਆ।
ਠੀਕ ਹੈ ਨਾ?
ਅੱਗੇ ਵਿਚਾਰੀਆਂ ਡਰਦੀਆਂ ਰਹਿੰਦੀਆਂ ਹੁੰਦੀਆਂ ਸੀ, ਪਰ ਇਹ ਆ ਵੀ ਹੁਣ ਚੱਲ ਅੱਗੇ ਨਾਲੋਂ ਬੜਾ ਫਰਕ ਪੈ ਗਿਆ ਆ।
ਹਾਂ।
ਹੁਣ ਤੇ ਉਹ ਲੱਗਦਾ ਹੀ ਨਹੀਂ ਆ ਵੀ ਆਪਾਂ ਪਹਿਲਾਂ ਹੈ ਸੀ ਜਾਂ ਨਾਲ ਕਿ ਨਹੀਂ ਸੀ, ਹਨਾ।
ਆਹੋ, ਚੱਲ ਠੀਕ ਹੈ, ਤੇ ਉਹ ਪੰਮ ਕਿੱਥੇ ਆ? ਲੱਭਣ ਨੀ ਡਈ।
ਉਹ ਪਤਾ ਨਹੀਂ, ਮੈਂ ਕਿਹਾ ਸੀ ਉਹਨੂੰ, ਮੈਂ ਕਿਹਾ ਚੱਲ ਨਹਾ ਧੋ ਲੈ ਤੂੰ ਵੀ, ਮੈਂ ਕੱਪੜੇ ਧੋ ਕੇ ਹਟੀ ਸੀ।
ਅੱਛਾ।
ਸਫਾਈ ਡਈ ਸੀ ਕਰਨ ਅੰਦਰ ਰਸੋਈ 'ਚ, ਤੇ ਹੋ ਗਈ ਹੋਣੀ ਹੁਣ ਤੇ ਵਿਹਲੀ ਹੋ ਗਈ ਹੋਣੀ ਆ ਮੇਰੇ
ਠੀਕ ਆ। ਰੋਟੀ ਰਾਟੀ ਬਣ ਗਈ?
ਹੈਂ?
ਰੋਟੀ?
ਰੋਟੀ ਬਣੀ ਆ। ਆ ਜਾਓ ਜੇ ਕਹਿੰਦੇ ਤਾਂ ਪਾ ਦਿੰਨੀ ਆ।
ਚੱਲ ਦੋ। ਆ ਭੁੱਖ ਬੜੀ ਲੱਗੀ ਆ, ਲਿਆ ਹੈਂ।
ਚੱਲ ਆਓ ਫਿਰ ਆਓ। ਏਦਾਂ ਕਰੋ ਤੁਸੀਂ।
ਹਾਂ।
ਤੁਸੀਂ ਅੰਦਰ ਬੈਠੋ, ਮੈਂ ਪੰਮ ਨੂੰ ਕਹਿੰਨੀ ਆ, ਉਹ ਤੁਹਾਨੂੰ ਰੋਟੀ ਪਾ ਕੇ ਦੇ ਦਿੰਦੀ ਆ। ਆ ਇੱਕ ਬੈੱਡ ਦੀ ਚਾਦਰ ਰਹਿ ਗਈ, ਮੈਂ ਉਹ ਵੀ ਧੋ ਹੀ ਲਵਾਂ।
ਚੱਲ ਭੇਜ, ਨਾਲੇ ਮੈਂ ਕੋਈ ਗੱਲ ਕਰਨੀ ਉਹਦੇ ਨਾਲ।
ਚੰਗਾ ਚੰਗਾ।
ਆਹੋ।
ਪੰਮ।
ਹਾਂਜੀ ਦੀਦੀ।
ਕੀ ਕਰਨ ਡਈ ਆ ਹੁਣ?
ਦੀਦੀ, ਕਰਨਾ ਤੇ ਕੁੱਖ ਨਹੀਂ ਆ, ਮੈਂ ਨਹਾਉਣ ਲੱਗੀ ਸੀ, ਮੈਂ ਤਾਂ ਰਸੋਈ ਸਾਂਭੀ ਗਈ ਆ ਤੇ ਮੈਂ ਤਾਂ ਨਾ ਇੱਧਰ ਕੱਪੜੇ ਡੈ ਪਈ ਜੋੜਨ ਤੇ ਮੈਨੂੰ ਟਾਈਮ ਲੱਗ ਗਿਆ। ਤੁਸੀਂ ਕੱਪੜੇ ਧੋ ਵੀ ਲਏ ਆ?
ਮੈਂ ਕੱਪੜੇ ਧੋ ਲਏ ਆ, ਬਸ ਆ ਤੇਰੇ ਕਮਰੇ ਦੀ ਇੱਕ ਚਾਦਰ ਰਹਿ ਗਈ ਬਸ ਧੋਣ ਵਾਲੀ, ਤੇ ਮੈਂ ਕਿਹਾ ਇਹ ਵੀ ਧੋ ਹੀ ਦਿੰਨੀ ਆ, ਫਿਰ ਇੱਕ ਰਹਿ ਜਾਂਦੀ ਧੋਣ ਵਾਲੀ ਤੇ ਬਾਕੀ ਸਾਰੀਆਂ ਧੁੱਪੀਆਂ ਵਿੱਚ। ਤਾਂ ਕਰਕੇ ਤੇ ਮੇਰੀ ਗੱਲ ਸੁਣ।
ਚੱਲ ਕੋਈ ਨਹੀਂ। ਹਾਂਜੀ।
ਤੂੰ ਮੇਰੀ ਗੱਲ ਸੁਣ ਹਾਂ ਭੈਣ ਬਣ ਕੇ।
ਹਾਂਜੀ।
ਨਹਾ ਬਾਅਦ ਚ ਲਈ ਹਾਂ ਤੇ ਵਿਪਨ ਆ ਗਿਆ, ਉਹਨੂੰ ਰੋਟੀ ਦੇ ਦੇ ਹਾਂ ਪਹਿਲਾਂ।
ਚਲੋ ਕੋਈ ਨਹੀਂ।
ਮੈਂ ਝਾੜੂ ਝੂੜੂ ਲਾ ਕੇ ਆਈ ਆ ਤੇ ਮੈਂ ਲਿਬੜੀ ਤਿਬੜੀ ਬੜੀ ਆ, ਮੈਂ ਕਿਹਾ ਕਿੱਥੇ ਹੁਣ ਮੈਂ ਜਾ ਕੇ ਪਹਿਲਾਂ ਰਸੋਈ 'ਚ ਵੜਾਂ।
ਨਹੀਂ, ਚਲੋ ਕੋਈ ਗੱਲ ਨਹੀਂ, ਤੇ ਚਾਦਰ ਮੈਂ ਨਹੀਂ ਤੇ ਨਹਾਉਣ ਲੱਗਿਆ ਧੋ ਲੂੰਗੀ, ਤੁਸੀਂ ਨਹਾ ਲਓ ਜਾਓ।
ਹਾਂ। ਨਹੀਂ ਨਹੀਂ, ਕੋਈ ਨਹੀਂ ਆ, ਮੈਂ ਹੁਣ ਧੋ ਕੇ ਫੇਰ ਹੀ ਕਰਨਾ ਹੀ ਆ।
ਆ ਫਿਰ ਲੈ ਜਾਓ ਕੱਪੜੇ ਮੇਰੇ, ਉੱਥੇ ਬਾਥਰੂਮ 'ਚ ਟੰਗ ਦਿਓ।
ਚੱਲ ਮੈਂ ਟੰਗ ਦਿੰਦੀ।
ਹਾਂਜੀ, ਤੇ ਮੈਂ ਆ ਗਈ ਫਿਰ, ਮੈਂ ਭਾਜੀ ਨੂੰ ਰੋਟੀ ਫੜਾਦਾ ਪਹਿਲਾਂ ਤੇ ਫਿਰ ਮੈਂ ਬਾਕੀ ਕੰਮ ਵੇਖ ਲੈਂਦੀ ਹਾਂ।
ਚੰਗਾ। ਚੱਲ ਠੀਕ ਆ।
ਹਾਂਜੀ। ਆ ਲਓ ਭਾਜੀ। ਹਾਂਜੀ।
ਤੁਸੀਂ ਖਾ ਲਈ ਕਿ ਨਹੀਂ?
ਨਹੀਂ, ਕੋਈ ਨਹੀਂ, ਮੈਂ ਲੱਗੀ ਸੀ ਨਹਾਉਣ ਤੇ ਦੀਦੀ ਚਲ ਗਏ ਨਹਾਉਣ ਤੇ ਉਹ ਮੈਂ ਕਿਹਾ ਚੱਲ।
ਉਹਦਾ ਪੰਮ।
ਹਾਂਜੀ।
ਐਵੇਂ ਕਹਿੰਦੇ ਅਰਦਾਸ 'ਚ ਬੜੀ ਸ਼ਕਤੀ ਹੁੰਦੀ ਹੈ। ਮੈਂ ਤੇ ਉਮੀਦ ਨਾ ਲਾਹ ਤੇ ਮੈਂ ਵੀ ਬਚਣਾ ਨਹੀਂ, ਪਰ ਆਹ ਬੱਚਿਆਂ ਦੀ ਅਰਦਾਸ ਪਿੱਛੇ ਨਾ, ਉਹਨਾਂ ਦੇ ਪੈਰਾਂ ਪਿੱਛੇ ਮੈਂ ਅੱਜ ਬੈਠਾ ਤੇ ਤੰਦਰੁਸਤ ਹਾਂ ਬਿਲਕੁਲ।
ਚਲੋ ਕੋਈ ਗੱਲ ਨਹੀਂ ਭਾਜੀ, ਇਹ ਤਾਂ ਪਰਮਾਤਮਾ ਦੇ ਹੱਥ ਵੱਸ ਹੁੰਦਾ ਵਾ। ਤੁਹਾਨੂੰ ਵੀ ਪਤਾ ਕਿ ਕੀ ਹਿਸਾਬ ਕਿਤਾਬ ਸੀ। ਉਮੀਦ ਤੁਸੀਂ ਕਾਹਦੀ ਲਾਉਣੀ ਆ, ਇਹ ਕਿ ਆਪਾਂ ਥੋੜ੍ਹੀ ਬਹੁਤੀ ਉਮੀਦ ਮਨ 'ਚ ਰੱਖੀਏ ਤੇ ਫੇਰ ਹੀ ਆਸ ਰੱਖੀਏ ਤੇ ਫੇਰ ਹੀ ਗੱਲ ਬਣਦੀ ਆ। ਤੇ ਬਾਕੀ ਪਰਮਾਤਮਾ ਸਾਡੇ ਨਾਲ ਏਡਾ ਵੱਡਾ ਧੱਕਾ ਨਹੀਂ ਭਾਜੀ ਕਰ ਸਕਦਾ। ਉਹਨੂੰ ਤਾਂ ਸਾਰਾ ਪਤਾ ਸੀ ਨਾ ਕਿ ਇਹਨਾਂ ਦੇ ਘਰ ਦੇ ਵਿੱਚ ਜੀਆਂ ਦੀ ਹੋਰ ਥੋੜ ਵਾ। ਕਮ ਸੇ ਕਮ ਘਰ ਦੇ ਵਿੱਚ ਤੁਹਾਨੂੰ ਪਤਾ ਬੰਦਾ ਹੋਣਾ ਵੀ ਬੜਾ ਜ਼ਰੂਰੀ ਹੈ।
ਨਹੀਂ, ਸਾਨੂੰ ਅਹਿਸਾਸ ਹੋ ਗਿਆ ਹੈ ਕਿ ਵਾਕਈ ਪੈਸੇ ਦੀ ਨਹੀਂ ਗੱਲ ਹੁੰਦੀ, ਜਾਇਦਾਦ ਦੀ ਨਹੀਂ ਗੱਲ ਹੁੰਦੀ।
ਹਾਂਜੀ। ਹਾਂਜੀ।
ਜੇ ਆਪਣੇ ਜੀ ਨਾਲ ਰਲ ਕੇ ਮਿਲਣ ਚੱਲਣਾ ਵਾ ਤੇ ਉਹ ਤੋਂ ਵੱਡੀ ਧਨ ਦੌਲਤ ਹੈ ਹੀ ਕੋਈ ਨਹੀਂ।
ਨਹੀਂ, ਇਹ ਤੇ ਹੈਗਾ ਵਾ। ਤੇ ਭਾਜੀ, ਪਰ ਤੁਸੀਂ ਇਹ ਨਾ ਸੋਚੋ ਕਿ ਮੈਂ ਠੀਕ ਹੋ ਗਈ ਤੇ ਮੈਂ ਦਵਾਈ ਛੱਡ ਦੇਣੀ ਆ। ਦਵਾਈ ਨਾ ਤੁਸੀਂ ਹਲੇ ਛੱਡਿਓ। ਜੇ ਤੁਹਾਨੂੰ ਉਹਨਾਂ 6 ਮਹੀਨੇ ਕਿਹਾ ਵਾ ਨਾ, ਤੁਸੀਂ ਦਵਾਈ 6 ਮਹੀਨੇ ਟਾਈਮ ਨਾਲ ਖਾਣੀ ਆ।
ਉਦਾਂ ਦਾ ਕੰਮ ਹੈ ਨਾ, ਐ ਰਾਜੀ ਖੁਸ਼ੀ ਹੋ ਗਿਆ ਤੁਹਾਡੇ ਨਾਲ।
ਨਹੀਂ, ਚਲੋ ਵਧੀਆ ਹੋ ਗਿਆ। ਬਾਕੀ ਇਹ ਭਾਜੀ ਗੱਲ ਹੋ ਜਾਂਦੀ ਨਾ, ਟੈਨਸ਼ਨ ਵੀ ਤੁਸੀਂ ਬੜੀ ਲਈ ਹੈ। ਜਿੱਦਾਂ ਮਰਜ਼ੀ ਆਪਾਂ ਵਾਧਾ ਘਾਟਾ ਕਰ ਲੈਂਦੇ ਆ, ਘਰ ਦੇ ਵਿੱਚ ਥੋੜਾ ਬੰਦਾ ਹੱਸਦਾ ਖੇਡਦਾ ਰਵੇ ਨਾ ਤੇ ਰੌਣਕ ਰਵੇ ਤੇ ਮਨ ਆਪਣੇ ਆਪ ਠੀਕ ਹੋ ਜਾਂਦਾ। ਵੇਖੋ, ਦਵਾਈ ਦੀ ਲੋੜ ਹੀ ਨਹੀਂ ਪੈਂਦੀ।
ਕੰਮ ਟੈਨਸ਼ਨ ਵੀ ਦਿੱਤੀ, ਡਾਕਟਰ ਨੇ ਦਿੱਤਾ ਜਵਾਬ। ਆਹ ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋ ਗਈ ਹੈ। ਉਹ ਤੁਹਾਡੇ ਪੈਰਾਂ ਪਿੱਛੋਂ ਮੈਨੂੰ ਮੋੜਦਾ ਵਾ। ਨਹੀਂ ਤੇ ਮੇਰੇ ਬਚਨ ਦੀ ਉਮੀਦ ਨਹੀਂ ਹੈਗੀ। ਮੈਂ ਤਾਂ ਲਾਤੀ ਸੀ ਮਾਇਆ ਉਮੀਦ।
ਚਲ ਕੋਈ ਗੱਲ ਨਹੀਂ। ਤੇ ਛੱਡ ਆਏ, ਗੇਟ ਗਾੜੀ ਲਾ ਆਏ ਕਿ ਜਾਂ ਫਿਰ ਕਿੱਦਾਂ?
ਆਹੋ, ਤੇ ਮੈਂ ਗੇਟ ਅੱਗੇ ਲਾਇਆ ਸੀ ਤੇ ਮੈਂ ਤੇਰੇ ਨਾਲ ਗੱਲ ਕਰਦੇ ਆਹੋ ਮੈਂ।
ਹਾਂਜੀ।
ਉਹਦਾ ਪਾਪਾ ਮੈਨੂੰ ਨਾ ਚੰਗਾ ਜਿਹਾ ਲੱਗਣ ਡਿਆ, ਉੱਥੇ ਭੇਜਦਾ ਸਕੂਲ।
ਭਾਜੀ, ਕਿਉਂ?
ਉਹ ਮੈਨੂੰ ਨਾ ਸਕੂਲ ਠੀਕ ਨਹੀਂ ਲੱਗਾ ਉਹ। ਆਪਾਂ ਨਾ ਚੰਗੇ ਸਕੂਲ ਪਾਈਏ। ਜਿਹੜਾ ਆਈਸੀਆਈ ਬੋਰਡ ਆ ਨਾ, ਮੈਨੂੰ ਉਹ ਬੜਾ ਪਸੰਦ ਵਾ। ਉੱਥੇ ਬੱਚੇ ਪੜ੍ਹਨ ਤੇ ਬੱਚੇ ਵੱਡੇ ਵੱਡੇ ਸਾਡੇ ਅਫਸਰ ਬਣਨ, ਮੈਂ ਕਹਿੰਦਾ।
ਭਾਜੀ, ਇਹ ਤੁਸੀਂ ਗੱਲ ਛੱਡ ਦਿਓ। ਤੁਹਾਨੂੰ ਪਤਾ ਹੁੰਦਾ ਨਾ, ਜਿੰਨੇ ਪੜ੍ਹਨਾ ਉਹਨੇ ਸਰਕਾਰੀ ਵੀ ਪੜ੍ਹ ਲੈਣਾ ਵਾ। ਨਾਲੇ ਸਰਕਾਰੀ ਸਕੂਲ ਅੱਗੇ ਵਰਗੇ ਨਹੀਂ ਰਹਿ ਗਏ। ਅੱਗੇ ਗੱਲ ਹੋਰ ਹੁੰਦੀ ਸੀ ਕਿ ਜਿੱਦਾਂ ਆਪਣੇ ਮੈਡਮ ਮਾਸਟਰ ਨਾਲ ਗੱਲੀਂ ਲੱਗੇ ਰਹਿਣਾ, ਬੱਚਿਆਂ ਨੇ ਆਪਣਾ ਪੜ੍ਹ ਲਿਖ ਕੇ ਖੇਡ ਮੱਲ ਕੇ ਆ ਜਾਣਾ। ਹੁਣ ਤੇ ਤੁਹਾਨੂੰ ਪਤਾ ਹਰ ਇੱਕ ਚੀਜ਼ ਦੀ ਸਹੂਲਤ ਵਾ ਉੱਥੇ। ਪੀਰੀਅਡ ਕੱਲੇ ਕੱਲੇ ਟੀਚਰ ਨੇ ਪੀਰੀਅਡ ਲਾਉਣਾ ਹੁੰਦਾ ਵਾ ਤੇ ਉਦਾਂ ਵੀ ਬਹੁਤ ਵਧੀਆ ਕੰਮ ਵਾ ਹੁਣ।
ਗੱਲ ਤੇ ਭਾਵੇਂ ਤੇਰੀ ਵੀ ਠੀਕ ਆ, ਪਰ ਮੇਰੇ ਮਨ ਨੂੰ ਪਤਾ ਨੀ ਕੀ ਗੱਲ ਆ, ਸਦਕ ਜਿਹਾ ਨਹੀਂ ਆਉਣ ਡਿਆ।
ਨਹੀਂ, ਕੋਈ ਨਹੀਂ, ਤੁਹਾਨੂੰ ਲੱਗਦਾ ਵਾ ਨਾ, ਤੇ ਕੋਈ ਗੱਲ ਨਹੀਂ, ਤੁਸੀਂ ਤਾਂ ਹੁਣ ਵੀ ਸਗੋਂ ਕਹਿਣ ਡੇ ਤੇ ਮੈਂ ਹੀ ਤੁਹਾਨੂੰ ਕਹਿ ਦਿੱਤਾ ਸੀ ਨਾ।
ਤੂੰ ਖਰਚੇ ਦੀ ਪਰਵਾਹ ਨਾ ਕਰੀਂ। ਆ ਮੈਨੂੰ ਲੱਗਦਾ ਤੂੰ ਤਾਂ ਡਈ ਆ। ਉਹ ਮੈਂ ਕਰ ਲੂੰਗਾ ਸਭ ਕੁਝ ਆਪੇ, ਚੰਗਾ। ਬੱਚੇ ਪੜ੍ਹਾਉਣੇ ਮੇਰਾ ਕੰਮ ਹੁੰਦਾ, ਤੇਰੀਆਂ ਧੀਆਂ ਨੂੰ ਹੁਣ ਸਾਡੀਆਂ ਵਾ ਉਹ। ਠੀਕ ਆ, ਅਸੀਂ ਉਹਨੂੰ ਪਾਲਣਾ ਪੋਸਣਾ ਕਰਨਾ ਸਾਡੀ ਆ।
ਚਲੋ ਕੋਈ ਨਹੀਂ ਭਾਜੀ, ਐਰਕਾਂ ਅੱਠਵੀਂ ਬੋਰਡ ਦੀ ਹੈ ਨਾ, ਤੇ ਇਹ ਤੁਹਾਨੂੰ ਪਤਾ ਹੋ ਲੈਣ ਦਿਓ ਇੱਥੇ। ਇਹ ਸਰਟੀਫਿਕੇਟ ਜਿਹੜਾ ਇਹ ਬੜਾ ਜ਼ਰੂਰੀ ਹੈ। ਤੇ ਫਿਰ ਨੌਵੀਂ ਦੇ ਵਿੱਚ ਆਖੋਗੇ ਤਾਂ ਨੂਰ ਨੂੰ ਪਾ ਦਾਂਗੇ ਤੇ ਫਿਰ ਜੋਤ ਨੂੰ ਵੀ। ਕੋਈ ਨਹੀਂ, ਜੇ ਤੁਸੀਂ ਆਖੋਗੇ ਤੇ ਪਾ ਦਾਂਗੇ। ਮੈਂ ਤੁਹਾਨੂੰ ਆਖਣ ਡਈ ਆ ਕਿ ਜੋਤ ਨੂੰ ਪਾ ਦਾਂਗੇ, ਨਹੀਂ ਤੇ ਪ੍ਰਾਈਵੇਟ ਸਕੂਲ, ਤਾਂ ਨੂਰ ਨੂੰ ਸਾਈਕਲ ਲੈ ਦਿੰਦੇ ਆ, ਨੂਰ ਚਲ ਜਾਇਆ ਕਰੂਗੀ।
ਆ ਨਹੀਂ, ਹੁਣ ਫਿਰ ਰਾਹ ਵਿੱਚ ਛਟਾਇਆ ਮਤਾ ਨਾ ਏਦਾਂ।
ਹਾਂਜੀ।
ਫਿਰ ਪੜ੍ਹਾਈ ਖਰਾਬ ਹੋ ਜਾਣੀ, ਫਿਰ ਉਹਨਾਂ ਦਾ ਮਨ ਲੱਗਣਾ ਨਹੀਂ ਹੈਗਾ।
ਹਾਂਜੀ, ਹਾਂਜੀ।
ਚੱਲ ਕੋਈ ਗੱਲ ਨਹੀਂ, ਫਿਰ 2-3 ਮਹੀਨੇ ਰਹਿ ਗਏ, ਫਿਰ ਪਾ ਦੇਂਗੇ, ਫਿਰ ਹੋਰ ਕੀ।
ਆਹੋ, ਨਹੀਂ, ਕੋਈ ਗੱਲ ਨਹੀਂ ਭਾਜੀ, ਇਹ ਸਾਰਾ ਕੁਝ ਵੇਖਿਓ ਠੀਕ ਹੋ ਜਾਣਾ ਵਾ। ਤੇ ਖਾਓ ਤੁਸੀਂ ਰੋਟੀ ਖਾਓ ਫਿਰ।
ਚਲੋ ਠੀਕ ਹੈ।
ਹਾਂਜੀ।
ਪਾ ਲਓ।
ਹਾਂਜੀ ਭਾਜੀ, ਫੁਲਕਾ ਲੈਣਾ ਫਿਰ ਮੈਨੂੰ ਆਵਾਜ਼ ਮਾਰ ਦਿਓ।
ਕੋਈ ਨੀ, ਕੋਈ ਨੀ।
ਠੀਕ।
ਬੜੇ।
ਵੇਖ ਕੌਣ ਕਹਿੰਦਾ ਕਲਯੁਗ ਵਿੱਚ ਰੱਬ ਨਹੀਂ ਹੁੰਦਾ। ਆਹ ਰੱਬ ਦੀ ਤੇ ਕਿਰਪਾ ਸਾਰੀ। ਕਿੱਥੇ ਮੈਂ ਚਮਚਿਆਂ ਨਾਲ ਰੋਟੀ ਖਾਣਾ ਹੁੰਦਾ ਸੀ, ਕਿੱਥੇ ਮੈਂ ਆਪਣੇ ਹੱਥਾਂ ਨਾਲ ਖਾਣ ਡਿਆ। ਸ਼ੁਕਰ ਆ ਰੱਬਾ ਤੇਰਾ। ਰੱਬਾ ਸਭ ਨੂੰ ਤੰਦਰੁਸਤ ਰੱਖੀਂ। ਅਸੀਂ ਸੋਚਦੇ ਹਾਂ ਪੈਸਾ ਸਭ ਤੋਂ ਵੱਡੀ ਦੌਲਤ ਹੁੰਦੀ ਹੈ, ਪਰ ਨਹੀਂ, ਦੌਲਤ ਸਾਡੀ ਸਭ ਤੋਂ ਵੱਡੀ ਸਿਹਤ ਹੁੰਦੀ ਹੈ। ਔਰ ਜਿਹੜੇ ਘਰ ਵਿੱਚ ਪਰਿਵਾਰ ਦੇ ਜੀਅ ਰਲ ਕੇ ਰਹਿੰਦੇ ਆ ਨਾ, ਉਹ ਤੋਂ ਵੱਡਾ ਦੌਲਤ ਹੀ ਕੋਈ ਨਹੀਂ। ਇਸ ਕਰਕੇ ਨਾ ਮੈਂ ਕਹਿੰਦਾ ਜਿਹੜਾ ਮਿਲ ਕੇ ਰਹਿਣ ਨਾਲ ਪਿਆਰ ਮਿਲਦਾ ਨਾ, ਉਹ ਕਿਤੇ ਨਹੀਂ ਮਿਲਦਾ। ਸ਼ੁਕਰ ਆ ਰੱਬਾ, ਸਾਡੇ ਪਰਿਵਾਰ ਨੂੰ ਏਦਾਂ ਇਕੱਠਾ ਜੋੜ ਕੇ ਰੱਖੀਂ, ਏਦਾਂ ਇਕੱਠੇ ਰਹੀਏ, ਕਿਸੇ ਦੀ ਨਜ਼ਰ ਨਾ ਲੱਗ ਜੇ। ਰੋਟੀ ਤੇ ਬੜੀ ਸਵਾਦ ਬਣੀ ਆ। ਮੈਂ ਕਹਿੰਦੇ ਜਦੋਂ ਘਰ ਵਿੱਚ ਸੁੱਖ ਸ਼ਾਂਤੀ ਹੋਏ ਨਾ, ਤੇ ਬੰਦੇ ਨੂੰ ਚਾਰ ਨਾਲ ਵੀ ਚੰਗੀ ਲੱਗਦੀ ਹੈ। ਸ਼ੁਕਰ ਆ ਮਾਲਕਾ ਤੇਰਾ।
ਖਾ ਲਈ ਜੇ ਰੋਟੀ?
ਆਹੋ, ਖਾ ਲਈ, ਖਾ ਲਈ।
ਤੇ ਦਵਾਈ?
ਦਵਾਈ?
ਹਾਂ।
ਉਹ ਦਵਾਈ ਮੈਂ ਕਰਨੀ ਹੁਣ, ਮੈਂ ਠੀਕ ਠਾਕ ਤਾਂ ਹੈ, ਚੰਗਾ ਭਲਾ।
ਮੈਨੂੰ ਅੱਗੇ ਪਤਾ ਸੀ, ਤਾਂ ਹੀ ਮੈਂ ਨਾ ਕੱਪੜੇ ਛੱਡ ਕੇ ਆਈ ਆ। ਮੈਂ ਰੋਟੀ ਖਾ ਲੈਣੀ ਹੈ ਤੁਸੀਂ, ਤੇ ਤੁਸੀਂ ਦਵਾਈ ਨਹੀਂ ਖਾਣੀ ਹੈਗੀ। ਸ਼ੁਕਰ ਕਰੋ, ਕਿੱਥੇ ਸੱਤ ਅੱਠ ਗੋਲੀਆਂ ਖਾਂਦੇ ਸੀ ਤੇ ਕਿੱਥੇ ਹੁਣ ਆਹ ਇੱਕ ਗੋਲੀ ਰਹਿ ਗਈ ਆ। ਹੁਣ ਇੱਕ ਟਾਈਮ ਤੇ ਇੱਕ ਗੋਲੀ ਦੱਸੀ ਹੈ ਡਾਕਟਰ ਨੇ। ਤੇ ਤੁਸੀਂ ਜੇ ਏਦਾਂ ਢਿੱਲ ਪਾਓਗੇ ਨਾ, ਉਹ ਨਾ ਇਹ ਨੁਕਸ ਫੇਰ ਕਿਤੇ ਮੁੜਦਾ ਆਵੇ, ਤੁਹਾਨੂੰ ਪਤਾ ਜਿੱਦਾਂ ਟਾਈਫਾਇਡ ਫੇਰ ਹੋ ਜਾਂਦਾ, ਮੈਨੂੰ ਬੜਾ ਡਰ ਲੱਗਦਾ ਈ ਓ।
ਉਹ ਕੁਝ ਨਹੀਂ ਹੁੰਦਾ, ਉਹ ਗੁਰੂ ਦੀ ਕਿਰਪਾ ਹੋ ਗਈ ਹੁਣ। ਤੇਰੇ ਸਾਹਮਣੇ ਮੈਂ, ਇਹ ਤੋਂ ਵੱਡਾ ਚਮਤਕਾਰ ਕੀ ਹੁੰਦਾ? ਬੰਦਾ ਲੰਮੇ ਪਿਆ ਉੱਠਿਆ ਨਹੀਂ ਜਾਂਦਾ ਸੀ। ਕਿਤੇ ਮੈਂ ਡਿੱਗ ਜਾਣਾ ਨਾ, ਪਾਣੀ ਦਾ ਘੁੱਟ ਤੁਸੀਂ ਪਿਆਉਂਦੇ ਨੇ ਮੈਨੂੰ, ਹੁਣ ਮੈਂ ਆਪਣੇ ਆਪ ਰੋਟੀ ਖਾਣ ਡਿਆ। ਐਵੇਂ ਕਹਿੰਦੇ ਰੱਬ ਹੈਗਾ ਅਜੇ ਵੀ, ਇਹ ਸਾਡਾ ਭੁਲੇਖਾ ਹੀ ਆ। ਬੰਦੇ ਦੀ ਸੱਚੀ ਸ਼ਰਧਾ ਹੋਏ ਨਾ ਤੇ ਅਰਦਾਸ ਕੀਤੀ ਹੋਏ ਸੱਚੇ ਦਿਲ ਨਾਲ, ਤੇ ਬੰਦੇ ਦੀ ਜ਼ਰੂਰ ਸੁਣਦਾ ਰੱਬ।
ਆਹੋ, ਚਲੋ ਕੋਈ ਗੱਲ ਨਹੀਂ ਆ, ਤੇ ਆ ਫੜੋ ਦਵਾਈ ਤੇ ਤੁਸੀਂ ਖਾ ਹੀ ਲਓ।
ਉਦਾਂ ਮੈਂ ਪੂਜਾ, ਮੈਂ ਨਾ ਦਵਾਈਆਂ ਖਾ ਕੇ ਅੱਕ ਗਿਆ। ਆਹ ਤੇ ਸ਼ੁਕਰ ਆ ਮਾਲਕ ਦਾ ਜਿਹੜੇ ਮੈਨੂੰ ਨਾ।
ਵਿਪਨ, ਹਾਏ, ਆਵਾਜ਼ ਕਾਹਦੀ ਆਉਣ ਡਈ ਐ ਇੰਨੀ? ਮੈਨੂੰ ਲੱਗਦਾ ਕਿਤੇ ਫੇਰ ਤਾਂ ਨਹੀਂ ਲੜਾਈ ਲੱਗ ਗਈ।
ਉਹ ਨਹੀਂ ਨਹੀਂ, ਉਹ ਜਹਾਜ਼ ਜਾਣ ਡੇ ਆ। ਉਹ ਤੈਨੂੰ ਪਤਾ ਦਰਿਆ 'ਚ ਪਾਣੀ ਬੜਾ ਛੱਡਿਆ ਵਾ, ਉਹ ਲਾਗੇ ਲਾਗੇ ਇਲਾਕਾ ਜਿਹੜਾ ਸਾਰਾ ਡੁੱਬ ਗਿਆ, ਬਾਰਿਸ਼ ਬਹੁਤ ਹੋਣ ਡਈ ਪਹਾੜਾਂ ਵਿੱਚ, ਉਹਦੇ ਕਰਕੇ ਨਾ ਉਹ ਸਾਰੇ ਤੈਨੂੰ ਪਤਾ ਹੀ ਆ ਹਰੀਕੇ ਪੱਤਣ ਵੇਖ ਕੀ ਬਣ ਡਿਆ ਉੱਥੇ। ਅੱਜ ਕੱਲ ਤੈਨੂੰ ਨਿਊਜ਼ਾਂ ਨਹੀਂ ਵੇਖਦੇ ਕੀ ਬਣ ਡਿਆ ਵਾ? ਉਹਦੇ ਕਰਕੇ ਉਹ ਜਾਇਜ਼ਾ ਲੈਣ ਡੇ ਆ।
ਹਾਂ, ਮੈਂ ਤੇ ਡਰ ਹੀ ਗਈ, ਮੈਂ ਕਿਹਾ ਕਿਤੇ ਖਰੇ ਫੇਰ ਉਹ ਲੜਾਕੂ ਜਹਾਜ਼ ਜਿਹੜੇ ਤੇਰੇ ਸਿਰਾਂ ਦੇ ਉੱਤੇ ਤੁਰੇ ਫਿਰਦੇ ਸੀ, ਮੈਨੂੰ ਤੇ ਉਹ ਡਰ ਲੱਗੀ ਜਾਂਦਾ ਬਾਰ-ਬਾਰ।
ਉਹ ਨਹੀਂ ਨਹੀਂ।
ਚੱਲ ਛੱਡੋ ਉਹਨਾਂ ਨੂੰ, ਤੇ ਤੁਸੀਂ ਆਹ ਦਵਾਈ ਫੜੋ, ਆਪਣੀ ਦਵਾਈ ਖਾ ਲਓ।
ਉਹ ਰੱਖ ਇੱਥੇ ਗੋਲੀ, ਮੈਂ ਤੇ ਅਜੇ ਰੋਟੀ ਖਾਧੀ ਆ, ਠਹਿਰ ਕੇ ਖਾ ਲੈਣਾ ਦਵਾਈ, ਕਿਤੇ ਨਹੀਂ ਭੱਜ ਚੱਲੀ ਦਵਾਈ।
ਪਰ ਅਣਗਹਿਲੀ ਨਾ ਕਰਿਓ, ਦਵਾਈ ਖਾਣੀ ਆ।
ਉਹ ਖਾ ਲੂੰਗਾ ਬਾਬਾ, ਖਾ ਲੂੰਗਾ।
ਮੈਂ ਹੁਣੇ ਘੜੀ ਕੁ ਨੂੰ ਆ ਕੇ ਫੇਰ ਵੇਖ ਲੈਣਾ, ਕੋਈ ਨਹੀਂ।
ਉਹ ਖਾ ਲੂੰਗਾ, ਕੋਈ ਗੱਲ ਨਹੀਂ।
ਆਹੋ, ਕੋਈ ਗੱਲ ਨਹੀਂ।
ਹੋਰ ਖਾਈ ਰੋਟੀ ਤੂੰ?
ਨਹੀਂ, ਮੈਂ ਬਸ ਲੱਗੀ ਆ ਖਾਣ, ਰੋਟੀ ਖਾਣੀ ਆ ਹੁਣ ਮੈਂ।
ਠੀਕ ਆ।
ਚਲੋ ਪੈ ਜਾਓ ਲੰਮੇ, ਘੜੀ ਰੈਸਟ ਕਰ ਲਓ ਤੁਸੀਂ, ਫਿਰ ਕੁੜੀਆਂ ਦੇ ਆਉਣ ਦਾ ਟਾਈਮ ਹੋ ਜਾਣਾ ਵਾ, ਸੌਂ ਲਓ ਘੜੀ 2 ਘੰਟੇ, ਫਿਰ ਲੈਣ ਜਾਣਾ ਉਹਨਾਂ ਨੂੰ।
ਚੱਲ ਹੁਣ ਕਰਨਾ ਕੀ ਹੈ ਵੇਲੇ, ਝੋਨਾ ਹੁਣ ਹੋਣ ਵਾਲਾ ਵਾ, ਸਪਰੇਆਂ ਰਹਿ ਗਈਆਂ ਕਰਨ ਵਾਲੀਆਂ ਬਸ।
ਤੇ ਮੇਰੀ ਗੱਲ ਸੁਣੋ, ਬਹੁਤੀ ਕਾਹਲੀ ਨਹੀਂ ਕਰਨੀ ਹੈਗੀ, ਸਪਰੇਆਂ ਆਪ ਨਹੀਂ ਕਰਨੀਆਂ ਹਜੇ, ਅਜੇ 2-4 ਮਹੀਨੇ ਕੰਮ ਹੋ ਲੈਣ ਦੋ ਕਿਸੇ ਕੋਲ, ਠੀਕ ਆ? ਆਹੋ।
ਉਹ ਟਿੱਡੇ ਦੀ ਸਪਰੇਅ ਕਰਨੀ ਪੈਣੀ ਹੈ, ਨਾਲੇ ਉਹ ਦੂਜੀ ਟਿਲਟ ਦੀ ਵੀ ਕਰਨੀ ਪੈਣੀ ਹੈ, ਉਹ ਬਹੁਤ ਜ਼ਰੂਰੀ ਹੈ, ਤੈਨੂੰ ਪਤਾ ਨਾ ਸਾਰਾ ਨਿਕਲਦਾ ਨਹੀਂ ਹੁੰਦਾ।
ਤੇ ਕੋਈ ਗੱਲ ਨਹੀਂ, ਤੁਸੀਂ ਦਿਹਾੜੀ ਤੇ ਬੰਦਾ ਸੱਦ ਲਓ, ਆਪ ਨਹੀਂ ਕਰਨੀ ਹੈਗੀ। ਹੁਣ ਤੁਸੀਂ ਮਾੜਾ ਜਿਹਾ ਸਰੀਰ ਫੁਰਤੀ ਚ ਵੇਖਣ ਡਏ ਤੇ ਮਿੰਟੋ ਮਿੰਟ ਪੈਲੀਆਂ ਚ ਨਾ ਵੜ ਜਿਓ ਜਾ ਕੇ।
ਉਹ ਹੌਲੀ ਹੌਲੀ ਮੈਂ ਕਹਿੰਦਾ ਕਰ ਲੈਣਾ, ਫਿਰ ਕੀ ਆ, ਹੌਲੀ ਹੌਲੀ ਪੰਪ ਲਾ ਲਾਂਗਾ, ਦੋ ਚਾਰ ਮੈਂ ਪਾ ਲਿਆ।
ਨਹੀਂ, ਤੁਸੀਂ ਕੋਈ ਗੱਲ ਨਹੀਂ, ਉੱਥੋਂ ਬੰਦੇ ਨੂੰ ਦਿਹਾੜੀ ਦੇ ਦਾਂਗੇ।
ਕੱਲੇ ਕੱਲੇ ਨੂੰ ਮੈਂ ਕਰ ਲੈਣੀ ਹੈ ਉਦਾਂ, ਬੰਦਾ ਆਰੇ ਲੱਗਾ ਰਹਿੰਦਾ।
ਜਹਾਜ਼ ਵੇਖ ਲਾ ਕਿੰਨੇ ਲੰਘਣ ਡੇ ਈ ਓ। ਮੈਂ ਬੂਹਾ ਬੰਦ ਕਰ ਆਵਾਂ ਬਾਹਰਲਾ ਨਾਲੇ।
ਉਹ ਕੁਛ ਨਹੀਂ ਹੁੰਦਾ, ਜਹਾਜ਼ ਹੀ ਆ, ਫਿਰ ਕੀ ਆ ਦੱਸ, ਐਵੇਂ ਡਰੀ ਜਾ ਰਿਸ਼ਤੇਦਾਰ। ਕਰ ਲੈਣੀ ਮੈਂ ਆਪੇ ਸਪਰੇ, ਕਿਤੇ ਐਵੇਂ ਘਬਰੀ ਜਾਂਦੀ, ਪਤਾ ਨਹੀਂ ਕੀ ਹੋ ਜਾਣਾ ਵਾ। ਉਹ ਚੰਗਾ ਭਲਾ ਹੁਣ ਤੰਦਰੁਸਤ ਆ ਮੈਂ, ਐਵੇਂ ਕਹਿੰਦੇ ਜਨਾਨੀਆਂ ਦੇ ਦਿਲ ਥੋੜੇ ਹੁੰਦੇ ਆ। ਚਲੋ ਕੋਈ ਗੱਲ ਨਹੀਂ, ਇਹਨਾਂ ਦੀ ਵੀ ਮੰਨਣੀ ਪੈਣੀ ਆ। ਬੀਬੀਆਂ ਦੀ ਨਾ ਮੰਨੋ ਤੇ ਘਰ ਚ ਲੜਾਈ ਬੜੀ ਪੈਂਦੀ ਆ। ਇਹ ਭਰਾ ਖੁਸ਼ ਰਹਿਣ ਤੇ ਚੰਗੀਆਂ ਵਾ।